ਅੱਜ ਬਾਈ ਪਿੰਡ ਭਾਈ ਰੂਪਾ ਦੇ ਵਿੱਚ ਖੜਿਆਂਗੇ। ਵੇਖੋ ਕਿੰਨਾ ਇਕੱਠ ਆ। ਇਕੱਠ ਕੋਈ ਪ੍ਰੋਗਰਾਮ ਨਹੀਂ ਹੈਗਾ। ਪ੍ਰੋਗਰਾਮ ਵਿੱਚ ਇਹੀ ਆ ਵੀ ਡਾਕਟਰ ਸਾਹਿਬ ਇੱਥੇ ਫ੍ਰੀ ਕਾੜਾ ਪਿਆਉਂਦੇ ਨੇ। ਕਾਹਦਾ ਕਾੜਾ ਪਿਆਉਣੇ ਜੀ?
ਸ਼ੂਗਰ ਦਾ ਹੁੰਦਾ ਜੀ, ਨਸਾਂ ਦੀ ਬਲੋਕੇਜ।
ਸ਼ੂਗਰ, ਅੱਛਾ, ਜਿਵੇਂ ਕਿਸੇ ਨੂੰ ਅਟੈਕ ਹੋ ਗਿਆ, ਕਹਿੰਦੇ ਨੇ ਕੋਲੇਸਟ੍ਰੋਲ ਵੱਧ ਗਿਆ, ਹੋ ਜਾਂਦੇ ਨੇ ਬਹੁਤ ਭੈਣਾਂ ਦੇ।
ਹਾਂ, ਬ੍ਰੈਸਟ 'ਚ ਗੰਢਾਂ ਹੋਣ ਜੀ, ਠੀਕ ਹੈ ਜੀ, ਰਸੌਲੀਆਂ ਹੋਣ, ਕਿਸੇ ਵੀ ਪ੍ਰਕਾਰ ਦੀ ਗੰਢ ਹੋਵੇ ਜੀ,
ਹਾਂਜੀ ਹਾਂਜੀ। ਅੱਛਾ, ਜਿਹੜੇ ਲੋਕ ਆਏ ਨੇ ਸਾਰੇ ਕਾੜਾ ਪੀਣ ਆਏ ਨੇ ਜੀ?
ਇਹ ਸਾਰੇ ਕਾੜਾ ਪੀਣ ਆਏ ਹੋਏ ਆ ਜੀ।
ਪੁੱਛੀਏ ਮਾੜਾ ਜਿਹਾ ਇੱਕ ਦੋ ਲੋਕਾਂ ਨੂੰ ਜੀ।
ਜ਼ਰੂਰੀ।
ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬੁਰਜ ਸਰੋੜ ਹੈ ਜੀ।
ਕੀ ਕਰਨ ਆਏ ਹੋ ਜੀ ਇੱਥੇ?
ਕਾੜਾ ਪੀਣ ਆਇਆ ਜੀ।
ਕਿੰਨੀ ਵਾਰ ਆਏ ਹੋ ਜੀ?
ਛੇਵੀਂ ਸੱਤਵੀਂ ਵਾਰ ਆਇਆ ਜੀ।
ਕੀ ਪ੍ਰੋਬਲਮ ਹੈ ਜੀ?
ਸ਼ੂਗਰ ਦਾ ਜੀ।
ਕੋਈ ਫਰਕ ਪਿਆ?
ਹਾਂਜੀ।
ਪਹਿਲਾਂ ਡਾਕਟਰ ਨੂੰ ਦਿਖਾਇਆ ਸੀ?
ਹਾਂਜੀ, ਪਹਿਲਾਂ ਤਾਂ ਨਾ, ਉੱਥੋਂ ਫਰਕ ਨਹੀਂ ਪਿਆ, ਇਹਦੇ ਨਾਲ ਪੂਰਾ ਫਰਕ ਹੈ ਜੀ।
ਕੋਈ ਉੱਥੋਂ ਫਰਕ ਨਹੀਂ ਪਿਆ? ਇੱਥੋਂ ਫਰਕ ਪੈ ਗਿਆ। ਕਿੰਨਾ ਕੁ ਪੈ ਗਿਆ?
ਪੂਰਾ ਪੈ ਗਿਆ ਜੀ।
ਆਪਣਾ ਕਿਹੜਾ ਪਿੰਡ ਹੈ ਜੀ?
ਭਾਈ ਰੂਪਾ ਜੀ।
ਅੱਛਾ ਜੀ, ਆਪਣਾ ਕੀ ਪ੍ਰੋਬਲਮ ਸੀ?
ਹਾਂ, ਪ੍ਰੋਬਲਮ ਕੋਈ ਨਹੀਂ, ਗਰਮੀ ਲੱਗਦੀ ਜੀ, ਸੇਵਾ ਕਰਦੇ ਆ ਇੱਥੇ।
ਇਹ ਸੇਵਾਦਾਰ ਹੋਗੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਸਤਿ ਸ੍ਰੀ ਅਕਾਲ ਜੀ। ਪਿੰਡ ਰੂੜੇ ਕੇ ਕਲਾਂ ਜੀ।
ਕੀ ਤਕਲੀਫ ਆ, ਇੱਥੇ ਆਏ ਹੋ ਜੀ?
ਮੇਰੇ ਘਰ ਵਾਲੀ ਨੂੰ ਸ਼ੂਗਰ ਸੀਗਾ ਜੀ।
ਅੱਛਾ ਜੀ, ਕਿੰਨਾ ਕੁ ਸੀ?
ਹਾਂਜੀ, ਸ਼ੂਗਰ ਸੀ 437 ਜਦੋਂ ਆਉਣ ਲੱਗਿਆ, ਹੁਣ ਨਾਰਮਲ ਰਹਿ ਗਿਆ ਜੀ।
ਹੁਣ ਕਿੰਨਾ ਕੁ ਰਹਿ ਗਿਆ? ਕਿੰਨਾ?
ਪਿਛਲੀ ਵਾਰ 84 ਪੁਆਇੰਟ ਹੀ ਰਹਿ ਗਿਆ ਜੀ ਇਕੱਲਾ।
84 ਸ਼ੂਗਰ ਰਹਿ ਗਿਆ ਬਾਈ 400 ਤੋਂ।
ਹਾਂ, ਬਹੁਤ ਬਹੁਤ ਫਰਕ ਹੈ ਜੀ।
ਐਸੇ ਕਾੜੇ ਨਾਲ ਹੀ ਫਰਕ ਪੈ ਗਿਆ।
ਹਾਂ, ਕਾੜੇ ਨਾਲ ਕੱਲੇ ਨਾਲ, ਹੋਰ ਕੁਝ ਨਹੀਂ ਲਿਆ ਜੀ।
ਇੱਕ ਛੋਟਾ ਜਿਹਾ ਬੱਚਾ ਬਈ ਹਨਾ, ਪ੍ਰਮਾਤਮਾ ਅੱਗੇ ਅਰਦਾਸ ਕਰਿਓ ਵੀ ਜਲਦੀ ਠੀਕ ਹੋ ਜੇ। ਕੀ ਨਾਮ ਆ ਬਈ ਬੱਚੇ ਦਾ ਤੇ ਕੀ ਪ੍ਰੋਬਲਮ ਸੀ?
ਸਮਰਪ੍ਰੀਤ ਸਿੰਘ ਜੀ। ਸ਼ੂਗਰ ਜੀ।
ਸ਼ੂਗਰ ਕਿੰਨਾ ਕੁ ਸੀ?
ਹਾਂਜੀ। ਇਹਨੂੰ 4 500, 550, 600।
ਕਿਸੇ ਹੋਰ ਡਾਕਟਰ ਨੂੰ ਦਿਖਾਇਆ ਨਹੀਂ ਜਿਹੜੇ ਹਸਪਤਾਲ ਨੇ?
ਨਹੀਂ ਦਿਖਾਇਆ ਜੀ, ਬਹੁਤ ਜਗ੍ਹਾ ਦਿਖਾਇਆ ਲੁਧਿਆਣੇ।
ਕੋਈ ਫਰਕ ਨਹੀਂ ਪਿਆ?
ਨਹੀਂ ਕੋਈ ਫਰਕ ਨਹੀਂ ਪਿਆ, ਇੰਜੈਕਸ਼ਨ ਲੱਗਦਾ ਸੀ ਡੇਲੀ ਦੇ, 4 ਇੰਜੈਕਸ਼ਨ ਲੱਗਦੇ ਸੀਗੇ ਜੀ।
ਅੱਛਾ ਜੀ, ਐਡੇ ਕੁ ਬੱਚੇ ਦੇ ਚਾਰ ਟੀਕੇ।
ਹਾਂਜੀ, ਡੇਲੀ 4 ਇੰਜੈਕਸ਼ਨ ਲੱਗਦੇ ਸੀ।
ਹੁਣ ਇੱਥੋਂ ਕਾੜੇ ਨਾਲ ਹੁਣ ਟੀਕੇ ਲੱਗਦੇ ਨੇ?
ਅਜੇ ਤਾਂ ਹੁਣ ਫਰਕ ਹੀ ਹੁੰਦਾ, ਜਿਵੇਂ ਖਾਲੀ ਪੇਟ ਟੀਕੇ ਲੱਗ ਰਹੇ ਆ ਹਲੇ ਟੀਕੇ, ਉਹ ਕਹਿੰਦੇ ਫਿਰ ਹੌਲੀ ਹੌਲੀ ਛੱਡ ਜਾਣਗੇ, ਪਰ ਸ਼ੂਗਰ ਕੰਟਰੋਲ 'ਚ ਰਹਿਣ ਲੱਗ ਗਿਆ।
ਹਾਂ। ਅੱਛਾ, ਜਾਣੀ ਕਿ ਸ਼ੂਗਰ ਨਾਰਮਲ ਆਉਣ ਲੱਗਿਆ।
ਹਾਂਜੀ।
ਵਧੀਆ ਗੱਲ ਆ ਬਈ। ਤੁਸੀਂ ਭੈਣੇ?
ਉਹ ਬੱਚੇ ਦੇ ਨਾਲ ਹੀ ਨਹੀਂ, ਮੈਂ ਉਹਦੀ ਭੂਆ ਮਾਂ ਜੀ।
ਅੱਛਾ, ਬੱਚੇ ਦੇ ਮਾਤਾ ਹੋਗੇ? ਫਰਕ ਪੈ ਗਿਆ ਮੈਨੇ? ਵਧੀਆ,
ਹਾਂਜੀ, ਪਹਿਲਾਂ ਇਹਦੀ CMC ਤੋਂ ਚੱਲਦੀ ਸੀ ਦਵਾਈ, ਉੱਥੋਂ ਉਹਨਾਂ ਨੇ ਟ੍ਰੀਟਮੈਂਟ ਲਿਖਿਆ ਹੋਇਆ ਸੀ ਇਹਦਾ। ਇਨਸੂਲਿਨ ਲੱਗਦੇ ਸੀਗੇ, ਮਤਲਬ ਬਹੁਤ ਜ਼ਿਆਦਾ ਡੋਜ਼ ਲਾਉਣ ਦੇ ਬਾਵਜੂਦ ਵੀ ਇਹਦੀ ਸ਼ੂਗਰ ਕੰਟਰੋਲ 'ਚ ਨਹੀਂ ਸਾਰੀ, 600 ਪਲੱਸ ਹੁੰਦੀ ਸੀ ਸ਼ੂਗਰ ਇਹਦੀ।
ਠੀਕ ਆ। ਹਾਂਜੀ,
ਮੰਡੀ ਪੀਲੀ ਬੰਗਾ ਰਾਜਸਥਾਨ ਤੋਂ ਆਇਆ ਜੀ ਮੈਂ।
ਰਾਜਸਥਾਨ ਤੋਂ ਜੀ, ਇੰਨੀ ਦੂਰੋਂ।
ਹਾਂਜੀ ਹਾਂਜੀ, ਸੋ ਬਿਲਕੁਲ ਟੱਲੀ ਬਣ ਗਈ ਜੀ।
ਫਰਕ ਪਿਆ ਕੋਈ?
ਲੱਤਾਂ ਦਾ ਬਲੋਕਿੰਗ ਸੀ, ਉਹ ਸਹੀ ਹੋ ਗਈ ਮੇਰੀ।
ਕਿੰਨੀ ਵਾਰ ਆਏ ਹੋ ਅੱਜ?
ਅੱਜ ਤੀਜੀ ਵਾਰ ਆਇਆ ਜੀ ਮੈਂ।
ਤਿੰਨ ਵਾਰ ਚ ਫਰਕ ਪੈ ਗਿਆ।
ਤਿੰਨ ਵਾਰ ਟੱਲੀ ਬਣ ਗਿਆ ਜੀ।
ਡਾਕਟਰ ਸਾਹਿਬ ਕਿੱਥੇ ਨੇ? ਕਿਵੇਂ ਹੋ ਬਾਈ, ਠੀਕ ਹੋ?
ਵਧੀਆ ਬਾਈ, ਵਧੀਆ।
ਕਿਹੜਾ ਪਿੰਡ ਹੈਗਾ?
ਕਰੈੜ ਵਾਲਾ ਜੀ।
ਕਿਵੇਂ ਆਏ ਹੋਗੇ?
ਉਹ ਬੱਚੀ ਨੂੰ ਪਿਆਉਣ ਆਏ ਸੀ ਕਾੜਾ ਜੀ।
ਕੀ ਪ੍ਰੋਬਲਮ ਆ?
ਉਹਨੂੰ ਪ੍ਰੋਬਲਮ ਨਾ ਬਲੱਡ ਨਹੀਂ ਬਣ ਰਿਹਾ ਜੀ, ਉਹਦੇ ਬਲੱਡ ਨਹੀਂ ਬਣਦਾ ਹੈਗਾ।
ਹੈ? ਅੱਛਾ, ਹੁਣ ਪੈਣ ਲੱਗ ਗਿਆ ਫਰਕ?
ਹਾਂ, ਉਹਦਾ ਕਰ ਹਾਂ, ਹੁਣ ਫਰਕ ਆ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਡੇਰੇ 'ਚ ਇੱਥੇ ਰੌਣਕਾਂ ਲੱਗੀਆਂ ਨੇ ਜੀ, ਕਿੰਨੇ ਮਰੀਜ਼ ਠੀਕ ਹੋ ਕੇ ਜਾ ਰਹੇ ਨੇ। ਕਿਵੇਂ ਜੇ ਸੋਚ ਰਹੇ ਹੋ ਜੀ ਤੁਸੀਂ ਫ੍ਰੀ ਲੰਗਰ ਲਾਇਆ ਜੀ?
ਬਸ ਸਤਿਗੁਰਾਂ ਦੀ ਕਿਰਪਾ ਜੀ, ਆਪਣੇ ਮਨ 'ਚ ਪਹਿਲਾਂ ਤੋਂ ਸੀਗਾ ਵੀ ਭਲਾ ਹੋਵੇ, ਜਿਹੜਾ ਪਾਵਨ ਸਥਾਨ ਬਣਿਆ ਮਹਾਂਪੁਰਖਾਂ ਦਾ ਤਪ
ਹਾਂਜੀ, ਤੇ 1200-1300 ਬੰਦਾ ਜਾਣੀ ਕਿ ਆਉਂਦਾ ਹਰ ਐਤਵਾਰ ਨੂੰ ਜੀ।
ਹਰ ਐਤਵਾਰ ਨੂੰ।
ਕਿਵੇਂ ਦੇ ਲੱਗਦਾ ਜੀ?
ਬਹੁਤ ਵਧੀਆ ਜੀ, ਸਤਿਗੁਰਾਂ ਨੇ ਸੇਵਾ ਲਈ ਆ, ਸੱਚੇ ਪਾਤਸ਼ਾਹ ਜੀ ਮਿਹਰਾਂ ਭਰਿਆ ਹੱਥ ਸਿਰ ਤੇ ਰੱਖਣ ਤੇ ਸੰਗਤਾਂ ਦਾ ਭਲਾ ਹੁੰਦਾ ਰਵੇ।
ਬਹੁਤ ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਹਾਂ,
ਤੇ ਜਿਹੜਾ ayurvedic ਦਾ ਤੁਹਾਨੂੰ ਪਤਾ ਮਹਾਰਾਜ ਦੀ ਕਿਰਪਾ ਦੇ ਨਾਲ ਸਤਿਗੁਰਾਂ ਦਾ ਆਸ਼ੀਰਵਾਦ ਮਿਲਦਾ।
ਬਹੁਤ ਲੋਕਾਂ ਨੂੰ ਮੈਂ ਪੁੱਛਿਆ ਜੀ, ਹਰੇਕ ਕਹਿੰਦਾ ਜੀ ਦੂਜੀ ਤੀਜੀ ਵਾਰ ਚ ਜਮਾ ਨਾਰਮਲ ਹੋ ਗਏ ਜੀ।
ਹਾਂ, ਬਸ ਕਿਰਪਾ ਹੀ ਹੈ ਜੀ ਵਾਹਿਗੁਰੂ ਦੀ। ਹਾਂ, ਵਾਹਿਗੁਰੂ।
ਪਰਮਾਤਮਾ ਦੀ ਕਿਰਪਾ ਹੀ ਹੈ ਨਾ ਜੀ।
ਤੇ ਅੱਗੇ ਹੋਰ ਵੀ ਮਰੀਜ਼ਾਂ ਨਾਲ ਗੱਲਬਾਤ ਕਰਵਾਉਣੇ ਆ। ਆਜੋ ਨਾਲੇ ਡਾਕਟਰ ਸਾਹਿਬ ਨਾਲ ਅੰਦਰ ਗੱਲਬਾਤ ਕਰਦੇ ਆ ਵੀ ਕਿਹੜਾ ਦਿਨ ਆ, ਕਿਵੇਂ ਜੇ ਕਿਸੇ ਨੇ ਕਾੜਾ ਮੰਗਵਾਉਣਾ ਹੋਵੇ ਮੰਗਵਾ ਸਕਦੇ ਆ ਜਾਂ ਇੱਥੇ ਆ ਕੇ ਪੀਣਾ ਪਊਗਾ। ਇੱਥੇ ਤਾਂ ਬਿਲਕੁਲ ਫ੍ਰੀ ਆ ਤੇ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੂੰ ਠੀਕ ਕਰਦੇ ਆ ਉਹ ਵੀ ਅੰਦਰ ਜਾ ਕੇ ਜਾਣ ਦਿਆਂਗੇ। ਭੀੜ ਬਹੁਤ ਜ਼ਿਆਦਾ ਹੈਗੀ ਤੇ ਲੋਕ ਵੀ ਲੰਘਣ ਨਹੀਂ ਦੇ ਰਹੇ, ਕਹਿੰਦੇ ਬਾਰੀ ਮੁਤਾਬਕ ਲੰਘੋ। ਡਾਕਟਰ ਸਾਹਿਬ ਜੀ, 2 ਮਿੰਟ ਗੱਲਬਾਤ ਕਰ ਸਕਦੇ ਹੋ ਜੀ? ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਇਹ ਆਪਣੇ ਕਾੜੇ ਨਾਲ ਠੀਕ ਹੁੰਦੀਆਂ ਨੇ ਜੀ?
ਜੀ ਬੋਲੋ। ਸਰ, ਸਾਡੇ ਸ਼ੂਗਰ ਦੀ ਜੀ, ਗੰਢਾਂ ਹੋਣ ਕਿਸੇ ਵੀ ਪ੍ਰਕਾਰ ਦੀ, ਹਾਂ, ਕਿਸੇ ਵੀ ਪ੍ਰਕਾਰ ਦੀਆਂ ਗੰਢਾਂ ਹੋਣ ਜੀ, ਸਰੀਰ ਦੇ ਵਿੱਚ ਕੋਈ ਵੀ ਦਰਦ ਹੋਵੇ ਜੀ, ਠੀਕ ਹੈ ਜੀ।
ਹਾਂਜੀ, ਜਿਵੇਂ ਸਰੀਰ 'ਚ ਗੰਢਾਂ ਬਣ ਜਾਂਦੀਆਂ ਨੇ ਜੀ। ਹਾਂਜੀ ਹਾਂਜੀ ਹਾਂ।
ਅਤੇ ਕੈਂਸਰ ਦੇ ਪੇਸ਼ੈਂਟ ਸਾਡੇ ਕੋਲ ਜ਼ਿਆਦਾ ਆ ਰਹੇ ਜੀ।
ਕੈਂਸਰ ਦੇ ਪੇਸ਼ੈਂਟ ਬੈਠੇ ਜੀ ਕੋਈ?
ਇਹ ਦੇਖੋ, ਇਹ ਬੈਠੇ ਜੀ, ਠੀਕ ਹੈ।
ਅੱਛਾ, ਇਹਨਾਂ ਨਾਲ ਵੀ ਗੱਲਬਾਤ ਕਰਵਾਉਣੇ ਆ। ਅੱਛਾ, ਕੈਂਸਰ ਵੀ ਕਾੜੇ ਨਾਲ ਠੀਕ ਹੋਣ ਲੱਗ ਗਿਆ ਜੀ?
ਦੇਖੋ ਜੀ, ਕਾੜੇ ਨਾਲ ਕੈਂਸਰ ਠੀਕ ਨਹੀਂ, ਕਹਿਣ ਦਾ ਮਤਲਬ ਪੇਸ਼ੈਂਟ ਦੀ ਜਿਹੜੀ ਸਥਿਤੀ ਹੁੰਦੀ ਹੈ ਜੀ, ਉਹ ਸੁਧਰਨੀ ਸਟਾਰਟ ਹੋ ਜਾਂਦੀ ਸੀ, ਠੀਕ ਹੋਣ ਲੱਗੇ।
ਹਾਂਜੀ, ਹੌਲੀ ਹੌਲੀ ਠੀਕ ਹੋ ਜੂ ਬਸ ਫਿਰ। ਹਾਂਜੀ
ਕਹਿੰਦੇ ਵੀ ਇਹ ਪੇਸ਼ੈਂਟਾਂ ਨੂੰ ਦਿੱਕਤ ਸੀਗੇ, ਰੋਟੀ ਪਾਣੀ ਦੀ ਬਿਲਕੁਲ ਛੱਡ ਗਏ ਸੀ ਜੀ, ਪਰ ਹੁਣ ਇਹ ਰੋਟੀ ਪਾਣੀ ਵਧੀਆ ਖਾਣ ਲੱਗੇ।
ਹਾਂਜੀ ਹਾਂਜੀ। ਮੈਂ ਬਹੁਤ ਬੰਦੇ ਨਾਲ ਗੱਲ ਕੀਤੀ, 400-400 ਸ਼ੂਗਰ ਸੀ ਜਿਨ੍ਹਾਂ ਦਾ, 3 ਵਾਰ ਕਾੜਾ ਪੀਣ ਨਾਲ ਕਹਿੰਦੇ ਠੀਕ ਹੋ ਗਏ ਜੀ।
ਹਾਂਜੀ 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 ਸਰ, ਬਹੁਤ ਪੇਸ਼ੈਂਟ ਸਾਡੇ ਕੋਲ ਬਹੁਤ ਜ਼ਿਆਦਾ ਆਏ ਜੇ ਆ, ਕਈ ਸਭ ਬੱਚੇ ਵੀ ਆ ਰਹੇ ਆ ਛੋਟੇ ਛੋਟੇ ਜੀ, ਉਹ ਵੀ ਠੀਕ ਹੋ ਰਹੇ ਆ।
ਹਾਂਜੀ ਹਾਂ, ਵਧੀਆ ਗੱਲ ਹੈ ਜੀ।
ਠੀਕ ਹੈ ਜੀ। ਜਿਨ੍ਹਾਂ ਦੇ ਨਾੜਾਂ ਬਲੋਕ ਹੋਣ ਜੀ, ਉਹ ਵੀ ਠੀਕ।
ਹਾਂਜੀ, ਜਿਵੇਂ ਕੋਲੇਸਟ੍ਰੋਲ ਵੱਧ ਜਾਂਦਾ ਜੀ, ਤੇਜ਼ਾਬ ਬਣਦਾ ਜੀ, ਉਹ ਚੀਜ਼ਾਂ ਸਾਰੀਆਂ ਠੀਕ ਹੁੰਦੀਆਂ ਨੇ ਜੀ।
ਹਾਂਜੀ, ਉਹ ਸਾਰੇ ਠੀਕ ਹੁੰਦੇ ਜੀ। ਇੱਥੇ ਜਿਹੜਾ ਦੇਖੋ ਸਰ, ਜਿਹੜਾ ਇੱਥੇ ਕਾੜਾ ਤਿਆਰ ਹੁੰਦਾ ਜੀ, ਇਹ BMS doctor ਬਹਿੰਦੇ ਆ ਜੀ, ਉਹਨਾਂ ਦੇ ਨਿਗਰਾਨੀ ਹੇਠ ਹੀ ਤਿਆਰ ਹੁੰਦਾ ਜੀ ਇਹ।
ਹੈ ਦੇਸੀ ayurved ਕੀ ਸਾਰਾ ਜੀ? ਹਾਂਜੀ, ਯਾਨੀ ਕਿ ਆਮ ਕੋਈ ਦੇਸੀ ਕੰਮ ਨਹੀਂ ਹੈਗਾ।
ਨਹੀਂ ਜੀ, ਇੱਥੇ ਡਾਕਟਰਾਂ ਦੀ ਟੀਮ ਉਹਨੂੰ ਤਿਆਰ ਕਰਦੀ ਹੈ ਜੀ, ਠੀਕ ਹੈ, ਫਿਰ ਕਾੜਾ ਵਰਤਾਇਆ ਜਾਂਦਾ।
ਸੋ ਕਿਸੇ ਨੇ ਵੀ ਕਾੜਾ ਪੀਣਾ ਹੋਵੇ ਪਿੰਡ ਭਾਈ ਰੂਪਾ ਵਿਖੇ ਹਰ ਐਤਵਾਰ ਹੀ ਚੱਲਦਾ ਜੀ ਲੰਗਰ।
ਹਰ ਐਤਵਾਰ ਜੀ।
ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ ਨਹੀਂ ਆ ਸਕਦਾ ਜੀ?
ਨਹੀਂ ਸਰ, ਨਹੀਂ, ਆਨਲਾਈਨ ਨਹੀਂ ਭੇਜਦੇ, ਕਿਉਂਕਿ ਪੇਸ਼ੈਂਟ ਨੂੰ ਇੱਕ ਵਾਰੀ ਇੱਥੇ ਆਉਣਾ ਪੈਂਦਾ ਜੀ।
ਹਾਂਜੀ,
ਠੀਕ ਹੈ ਜੀ, ਇੱਕ ਵਾਰੀ ਇੱਥੇ ਦੱਸਣਾ ਪਊਗਾ ਪੇਸ਼ੈਂਟ ਦਾ ਪੂਰਾ ਅਸੀਂ ਵੇਰਵਾ ਲੈਂਦੇ।
ਨਹੀਂ ਜੇ ਕੋਈ ਬਾਹਰੇ ਬੈਠਾ ਜੀ, ਹੁਣ ਬਾਹਰਲੇ ਦੇਸ਼ ਚੋਂ ਕਿਵੇਂ ਆਊਗਾ ਜੀ ਠੀਕ ਦੂਰ?
ਐਕਚੁਅਲੀ ਸਰ, ਫਿਰ ਉਹਨਾਂ ਦਾ ਕੋਈ ਘਰ ਦਾ ਪਰਿਵਾਰ ਦਾ ਉਹਨਾਂ ਦੀਆਂ ਰਿਪੋਰਟਾਂ ਲੈ ਕੇ ਆਵੇ ਜੀ।
ਅੱਛਾ, ਇੱਕ ਵਾਰ ਇੱਥੇ ਨਤਮਸਤਕ ਹੋਣਾ ਪੈਂਦਾ ਜਗ੍ਹਾ ਤੇ ਜੀ।
ਠੀਕ ਹੈ, ਹੋਣਾ ਹੀ ਪੈਂਦਾ। ਹਾਂਜੀ ਹਾਂਜੀ, ਠੀਕ ਹੈ ਜੀ, ਕਿਉਂਕਿ ਅਸੀਂ ਇੱਦਾਂ ਜੀ ਜਾਂ ਕਿਸੇ ਨੂੰ ਮੈਡੀਸਨ ਭੇਜ ਵੀ ਦੇਵਾਂਗੇ, ਕੋਈ ਪ੍ਰੋਬਲਮ ਆ ਗਈ, ਫਿਰ ਬਿਨਾਂ ਗੱਲ ਤੋਂ ਇਸ਼ੂ ਆਹ ਹੁੰਦਾ ਜੀ, ਕ੍ਰੀਏਟ ਹੁੰਦਾ ਗਾ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਹਾਂਜੀ
ਇਸ ਕਰਕੇ ਸਾਰੇ ਇੱਥੇ ਰਿਪੋਰਟਾਂ ਚੈੱਕ ਕੀਤੀਆਂ ਜਾਂਦੀਆਂ ਜੀ, ਪ੍ਰੋਪਰ ਟਰੀਟਮੈਂਟ ਹੁੰਦਾ ਜੀ।
ਹਾਂਜੀ।
ਠੀਕ ਹੈ, ਫਿਰ ਉਹਨੂੰ ਕਾੜਾ ਪਿਆਇਆ ਜਾਂਦਾ।
ਅੱਛਾ ਜੀ, ਹਰ ਐਤਵਾਰ।
ਹਰ ਐਤਵਾਰ ਜੀ।
ਬਾਕੀ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ, ਜਾਣਕਾਰੀ ਲੈਣੀ ਹੋਵੇ, ਕੋਈ ਨੰਬਰ
ਉਹ ਨੰਬਰ ਤੁਹਾਨੂੰ ਅਸੀਂ ਉਹ 'ਤੇ ਦੇ ਦਿਆਂਗੇ ਜੀ। ਠੀਕ ਹੈ
ਸਕਰੀਨ ਤੇ ਚੱਲ ਰਿਹਾ ਜੀ, ਇਹ ਨੰਬਰ ਤੇ ਗੱਲਬਾਤ ਕਰ ਸਕਦੇ ਹੋ।
ਹਾਂਜੀ।
ਤੇ ਮਾਤਾ ਜੀ ਦੇ ਰਿਵਿਊ ਜਾਨੀਏ ਜਿਨ੍ਹਾਂ ਨੂੰ ਕੈਂਸਰ ਦਾ ਫਰਕ ਪੈਣਾ ਸ਼ੁਰੂ ਹੋਇਆ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਭਾਗੀ ਕੀ ਹੈ ਜੀ।
ਕਿਹੜਾ ਪਿੰਡ ਹੈ ਜੀ?
ਭਾਗੀ ਕੀ ਹੈ ਜੀ।
ਕੀ ਪ੍ਰੋਬਲਮ ਸੀ ਜੀ?
ਬੁਰਕੀ ਲੱਗਦੀ ਸੀਗੀ ਜੀ ਗਲ 'ਚ।
ਅੱਛਾ ਜੀ, ਹੁਣ ਫਰਕ ਪੈਣ ਲੱਗ ਗਿਆ ਜੀ?
ਹਾਂਜੀ ਹਾਂਜੀ, ਹੁਣ ਮੈਂ ਰੋਟੀ ਖਾਣ ਲੱਗ ਗਈ ਜੀ।
ਕਿੰਨੇ ਕੁ ਵਾਰ ਆਏ ਜੀ ਉੱਥੇ?
ਆਹ ਤੀਜੀ ਵਾਰ ਆ ਗਏ ਜੀ ਅਸੀਂ।
ਤੀਜੀ ਵਾਰ 'ਚ ਜੀ। ਤੀਜੀ ਵਾਰ 'ਚ ਨਹੀਂ ਕਿ ਫਰਕ ਪੈਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ, ਮੈਂ ਅੱਧੀ ਰੋਟੀ ਖਾ ਲੈਂਦੀ ਹਾਂ, ਕੁੱਟ ਕੇ ਦੇ ਦਿੰਦੇ ਆ ਜੀ ਮੈਨੂੰ।
ਚਲੋ, ਅੱਛਾ ਜੀ, ਪਰਮਾਤਮਾ ਅੱਗੇ ਇਹੀ ਅਰਦਾਸ ਆ ਜੀ, ਤੁਸੀਂ ਜਲਦੀ ਜਲਦੀ ਠੀਕ ਹੋ ਜਾਓ ਜੀ।
ਹਾਂਜੀ ਹਾਂਜੀ।
ਸੋ ਕੋਈ ਵੀ ਮਰੀਜ਼ ਹਨਾ ਤਾਂ ਇੱਥੇ ਪਿੰਡ ਭਾਈ ਰੂਪਾ ਵਿਖੇ ਆ ਸਕਦਾ, ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋਗੇ। ਤੇ ਇੱਧਰ ਸੰਗਤਾਂ ਦਾ ਇਕੱਠ ਵਿਖਾ ਦੇ, ਬਾਕੀ ਲੰਗਰ ਪੂਰਾ ਜਾਣੀ ਕਿ ਚੱਲਦਾ ਹੈਗਾ, ਉਹ ਵੀ ਡਾਕਟਰ ਸਾਹਿਬ ਵੱਲੋਂ ਤੇ ਇਹਨਾਂ ਦੀ ਟੀਮ ਤੇ ਕਮੇਟੀ ਵੱਲੋਂ ਚਲਾਇਆ ਜਾਂਦਾ ਹੈਗਾ। ਸ਼ੇਅਰ ਕਰ ਦਿਓ ਵੀਡੀਓ ਤਾਂ ਕਿ ਵੱਧ ਤੋਂ ਵੱਧ ਮਰੀਜ਼ਾਂ ਤੱਕ ਪਹੁੰਚੇ ਤੇ ਉਹ ਵੀ ਲਾਹਾ ਲੈ ਸਕਣ ਫ੍ਰੀ ਲੰਗਰ ਦਾ।